ਦੇਖੋ, ਸੇਵਾ ਕੀਤੀ ਹੈ ਸਮਾਜ ਦੀ, ਜਨਤਾ ਦੀ, ਲੋਕ ਇੱਥੇ ਕੰਮ ਕੀਤਾ ਹੈ, ਸਾਰੀ ਸੰਗਤ ਇਕੱਠੀ ਹੈ ਅੱਜ। ਸੰਗਤ ਦੇ ਆਸ਼ੀਰਵਾਦ ਨਾਲ ਅੱਜ ਸੰਗਤ ਨੇ ਹੀ ਇਹ ਟਿਕਟ ਲੜਨੀ ਹੈ। ਠੀਕ ਹੈ, ਪਾਰਟੀ ਨੂੰ ਅਹਿਸਾਸ ਕਰਾ ਦਾਂਗੇ ਵੀ ਜਿਹੜੀ ਟਿਕਟ ਦਿੱਤੀ ਹੈ, ਇਹ ਗਲਤ ਇਨਸਾਨ ਨੂੰ ਦਿੱਤੀ ਹੈ ਔਰ ਇਹਦੀ ਟਿਕਟ ਦੀ ਜਿਹੜੀ ਗਲਤੀ ਹੋਈ ਹੈ, ਉਹਨਾਂ ਤੋਂ ਇੱਕ ਇੱਕ ਨੂੰ ਜਵਾਬ ਦੇਵਾਂਗੇ।
ਸਾਡੇ ਨਾਲ ਮੌਜੂਦ ਨੇ ਅਨੂ ਚੌਧਰੀ ਜੀ। ਅਨੂ ਜੀ, ਕੀ ਅਗਲਾ ਤੁਹਾਡਾ ਸਟੈਪ ਹੋਏਗਾ? ਕਿਉਂਕਿ ਹੁਣ ਪਾਰਟੀ ਨੇ ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਹੈ ਤੇ ਹੁਣ ਤੁਸੀਂ ਆਜ਼ਾਦ ਖੜੋਗੇ ਜਾਂ ਕਿਸੇ ਹੋਰ ਪਾਰਟੀ ਤੋਂ ਖੜੋਗੇ?
ਦੇਖੋ, ਸੇਵਾ ਕੀਤੀ ਹੈ ਸਮਾਜ ਦੀ, ਜਨਤਾ ਦੀ, ਲੋਕ ਇੱਥੇ ਕੰਮ ਕੀਤਾ ਹੈ, ਸਾਰੀ ਸੰਗਤ ਇਕੱਠੀ ਹੈ ਅੱਜ। ਸੰਗਤ ਦੇ ਆਸ਼ੀਰਵਾਦ ਨਾਲ ਅੱਜ ਸੰਗਤ ਨੇ ਹੀ ਇਹ ਟਿਕਟ ਲੜਨੀ ਹੈ ਔਰ ਸੰਗਤ ਦਾ ਹੀ ਆਸ਼ੀਰਵਾਦ ਹੈ ਔਰ ਸੰਗਤ ਦੇ ਲਈ ਕੰਮ ਕਰਨਾ ਹੈ। ਠੀਕ ਹੈ, ਪਾਰਟੀ ਨੂੰ ਅਹਿਸਾਸ ਕਰਾ ਦਾਂਗੇ ਵੀ ਜਿਹੜੀ ਟਿਕਟ ਦਿੱਤੀ ਹੈ, ਇਹ ਗਲਤ ਇਨਸਾਨ ਨੂੰ ਦਿੱਤੀ ਹੈ ਔਰ ਇਹਦੀ ਟਿਕਟ ਦੀ ਜਿਹੜੀ ਗਲਤੀ ਹੋਈ ਹੈ, ਉਹਨਾਂ ਤੋਂ ਇੱਕ ਇੱਕ ਨੂੰ ਜਵਾਬ ਦੇਵਾਂਗੇ। ਜਿਹੜੇ ਮੇਰੇ ਸਾਥੀ ਹੈ, ਅੱਜ ਸਾਥੀ ਨਾਲ ਸਲਾਹ ਹੋਈ ਹੈ ਆਜ਼ਾਦ ਦੀ, ਇੱਦਾਂ ਹੀ ਫੇਰ ਇੱਕ ਵਾਰੀ ਸਲਾਹ ਹੋਊਗੀ, ਬੈਠਾਂਗੇ, ਜੋ ਸਾਥੀ ਕਹਿਣਗੇ ਉਹਨਾਂ ਦੇ ਅਨੁਸਾਰ ਚੱਲਾਂਗੇ।
ਤੁਸੀਂ ਅਨੂ ਚੌਧਰੀ ਦੇ ਨਾਲ ਹੋ?
ਬਿਲਕੁਲ, ਹਰ ਵੇਲੇ।
ਪੂਰਾ ਮਹੱਲਾ ਨਾਲ ਆ ਅਨੂ ਚੌਧਰੀ?
ਹਰ ਟਾਈਮ, ਹਰ ਟਾਈਮ।
ਤੇ ਜੇ ਆਜ਼ਾਦ ਲੜਨਗੇ, ਜਿਤਾਉਂਗੇ?
ਬਿਲਕੁਲ, ਪੱਕਾ।
ਦੱਸੋ ਜੀ।
ਹਾਂਜੀ ਸਰ।
ਜੇ ਅਨੂ ਚੌਧਰੀ ਆਜ਼ਾਦ ਚੋਣ ਲੜਨਗੇ, ਸਮਰਥਨ ਕਰੋਗੇ?
ਸਮਰਥਨ, ਪੂਰਾ ਸਮਰਥਨ ਹੈ ਜੀ। ਅਸੀਂ ਸ਼ੁਰੂ ਪਹਿਲਾਂ ਐਮਐਲਏ ਦੇ ਇਲੈਕਸ਼ਨ ਤੇ ਵੀ ਅਨੂ ਚੌਧਰੀ ਨੂੰ ਪਹਿਲਾਂ ਸਮਰਥਨ ਦਿੱਤਾ ਹੈ। ਇਹਨਾਂ ਦੇ ਮੂੰਹ ਨੂੰ ਹੀ ਵੋਟਾਂ ਐਮਐਲਏ ਸਾਹਿਬ ਨੂੰ ਪਈ ਹੈ, ਠੀਕ ਹੈ ਜੀ, ਕਿਉਂਕਿ ਉਹਨਾਂ ਨਾਲ ਤਾਂ ਪਿਆਰ ਬਣਿਆ ਹੋਇਆ ਸੀ। ਇਹ ਪਾਰਟੀ ਦੇ ਕਰਤਾ ਧਰਤਾ ਸੀ ਪੁਰਾਣੇ, ਉਹਨਾਂ ਨਾਲ ਜੁੜੇ ਹੋਏ ਸੀ, ਠੀਕ ਹੈ ਜੀ। ਭੋਲੇ ਵੀਰਵਾਨ ਨਾਲ ਆਪਣਾ ਪੁਰਾਣਾ ਪਿਆਰ ਸੀ ਤੇ ਇਹਨਾਂ ਨਾਲ ਪੁਰਾਣਾ ਪਿਆਰ ਸੀ, ਕਿ ਇਹ ਤਾਂ ਹੈ ਨਹੀਂ ਕਿ ਆਪਾਂ ਇਹਨਾਂ ਨੂੰ ਇੱਕ ਦਿਨ ਦੇ ਜਾਣਦੇ ਜਾਂ ਦੋ ਦਿਨ ਦੇ ਜਾਣਦੇ ਆ। ਇਹਨਾਂ ਨੇ ਇੱਕ ਲੌਂਗ ਟਾਈਮ ਦੇ ਜਾਣਦੇ ਆ। ਘੱਟੋ ਘੱਟ ਇਹਨਾਂ ਨੂੰ ਪਾਰਟੀ ਦੇ ਨਾਲ ਕੰਮ ਕਰਦੇ ਨੂੰ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਚੱਲੇ ਆ ਕਿ ਭੋਲੇ ਵੀਰ ਨਾਲ ਜੁੜੇ ਨੂੰ, ਠੀਕ ਹੈ। ਤੇ ਅੱਜ ਇਹ ਪਾਰਟੀ, ਆਮ ਪਾਰਟੀ ਆਏ ਨੂੰ ਪੰਜਾਬ ਵਿੱਚ ਚਾਰ ਸਾਲ ਹੋਏ ਆ, ਪੰਜ ਸਾਲ ਹੋਏ ਆ, ਪਰ ਇਹ ਪੁਰਾਣੇ ਵਰਕਰ ਆ ਆਪਣੇ, ਤੇ ਪੁਰਾਣੇ ਵਰਕਰ ਨੂੰ ਜਦੋਂ ਚੀਜ਼ ਉਸ ਚੀਜ਼ ਸੀਟ ਨਾ ਮਿਲੇ ਤਾਂ ਉਹਨੂੰ ਦੁੱਖ ਤਾਂ ਹੁੰਦਾ ਹੀ ਹੈ। ਤੇ ਆਮ ਪਬਲਿਕ ਵੀ ਨਾਲ ਹੈ ਤੇ ਮਹੱਲਾ ਸਮਾਜ ਤੇ ਸਾਡਾ ਪ੍ਰੀਤ ਨਗਰ ਵਾਰਡ ਨੰਬਰ ਗਿਆਰਾਂ ਅਨੂ ਚੌਧਰੀ ਦੇ ਨਾਲ ਹੈਗਾ ਤੇ ਹਮੇਸ਼ਾ ਰਹੇਗਾ।
ਤੁਸੀਂ ਕੀ ਕਹਿਣਾ ਚਾਹੋਗੇ ਭਾਈ?
ਅਸੀਂ ਆਪਣੇ ਬ੍ਰਦਰ ਦੇ ਨਾਲ ਆ ਜੀ।
ਤੇ ਆਜ਼ਾਦ ਪਾਉਂਗੇ ਵੋਟਾਂ?
ਨਹੀਂ, ਅਸੀਂ ਆਮ ਬੰਦੇ ਦੇ ਨਾਲ ਆ ਜੀ। ਜਿਵੇਂ ਕਿ ਪਹਿਲਾਂ ਤੁਸੀਂ ਸਭ ਜਾਣਦੇ ਹੀ ਹੋ ਕਿ ਕਿਹਾ ਜਾਂਦਾ ਸੀ ਇੱਥੇ ਬੰਦੇ ਉਹ ਆਣਗੇ ਜਿਹੜੇ ਆਮ ਹੋਣਗੇ। ਜੇਕਰ ਇੱਦਾਂ ਹੀ ਆਣਾ ਸੀ, ਫਿਰ ਆਮ ਤਾਂ ਰਹੀ ਨਹੀਂ ਹੁਣ ਸਰਕਾਰ, ਠੀਕ ਹੈ ਜੀ। ਇਹ ਤਾਂ ਖਾਸ ਹੋ ਗਈ।
ਇਹ ਤਾਂ ਖਾਸ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ।
ਇਹ ਤਾਂ ਖਾਸ ਬੰਦਿਆਂ ਨੂੰ, ਇਹ ਤਾਂ ਖਾਸ ਹੋ ਗਏ ਜੀ। ਜਿਹੜੇ ਕਿ ਬੰਦੇ ਨਹੀਂ ਵਿਚਰਦੇ, ਉਹ ਅੱਜ ਮੂਹਰੇ ਆ ਜਾਣ, ਫਿਰ ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਇਹਦਾ ਮਤਲਬ ਆਮ ਘਰਾਂ ਦੇ ਜਿਹੜੇ ਲੋਕ ਨੇ ਜਾਂ ਆਮ ਘਰਾਂ ਦੇ ਜਿਹੜੇ ਨੌਜਵਾਨ ਨੇ, ਉਹ ਸਿਆਸਤ ਤੋਂ ਕਿਨਾਰਾ ਕਰ ਜਾਣ ਕਿਉਂਕਿ ਉਹ ਸਮਰਥ ਨਹੀਂ ਹੈਗੇ ਇਲੈਕਸ਼ਨ ਲੜਨ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਅੱਜ ਤਾਂ ਹੁਣ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਇਹ ਸਾਬਤ ਹੋ ਰਿਹਾ।
ਪਹਿਲਾਂ ਇਹ ਕਹਿੰਦੇ ਸੀ ਸਰਵੇ ਕਰਨਗੇ, ਇਹ ਸਰਵੇ ਨਹੀਂ ਜੀ, ਇਹ ਤਾਂ ਸਿਰਫ ਸੈਟਿੰਗ ਹੁੰਦੀ ਆ, ਸੈਟਿੰਗ ਦੇ ਨਾਲ ਹੀ ਦਿੱਤੀ ਗਈ ਆ।
ਚੱਲਿਆ ਤਿਆਰ ਆ।
ਧੰਨਵਾਦ।